ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਨੂੰ ਅੱਜ ਵਾਲੀ ਵੀਡੀਓ ਦੇ ਵਿੱਚ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਿਖਾਵਾਂਗੇ ਮੈਯੋਨੀਜ਼ ਬਣਾਉਣੀ, ਕਿਉਂਕਿ ਮੈਂ ਖੁਦ ਇਹਦੀ ਟ੍ਰੇਨਿੰਗ ਲਈ ਆ, ਜਿੱਦਾਂ ਫਾਸਟ ਫੂਡ ਵਗੈਰਾ ਕੁਝ ਵੀ ਚੀਜ਼ ਆਪਾਂ ਬਣਾਉਂਦੇ ਆ ਹਨਾ, ਕਿਉਂਕਿ ਬੱਚਿਆਂ ਨੂੰ ਛੁੱਟੀਆਂ ਨੇ, ਬੱਚੇ ਘਰ ਦਾ ਕੁਝ ਵੀ ਜਿਹੜਾ ਹੈਗਾ ਵਾ ਖਾਣ ਨੂੰ ਮੰਗਦੇ ਨੇ, ਵੀ ਬਾਜ਼ਾਰਾਂ ਦੇ ਵਿੱਚ ਜਾਂਦੇ ਆ ਤੇ ਬਾਜ਼ਾਰਾਂ ਵਿੱਚ ਅੱਜ ਕੱਲ੍ਹ ਇੰਨੀ ਜ਼ਿਆਦਾ ਮਿਲਾਵਟ ਹੈਗੀ ਆ, ਹਰ ਇੱਕ ਚੀਜ਼ ਦੇ ਵਿੱਚ ਇੰਨੀ ਜ਼ਿਆਦਾ ਮਿਲਾਵਟ ਹੈਗੀ ਆ ਕਿ ਬੱਚੇ ਨੂੰ ਚੀਜ਼ ਦੇਣ ਤੋਂ ਪਹਿਲਾਂ, ਕਿਉਂਕਿ ਬੱਚੇ ਨੇ ਜਾਂ ਤਾਂ ਸੈਂਡਵਿੱਚ, ਬਰਗਰ, ਪਾਸਤਾ ਤੇ ਪੀਜ਼ਾ ਵਗੈਰਾ ਜੋ ਵੀ ਚੀਜ਼ ਖਾਣੀ ਹੁੰਦੀ ਹੈ, ਮਿਓਨੀ ਹਰ ਇੱਕ ਚੀਜ਼ 'ਚ ਪੈਂਦੀ ਆ ਹਨਾ। ਹਰ ਇੱਕ ਚੀਜ਼ 'ਚ ਪਹਿਲਾਂ ਰੋਲ ਮਿਓਨੀ ਦਾ ਆਉਂਦਾ, ਮਿਓਨੀ ਹਰ ਇੱਕ ਜਗ੍ਹਾ ਤੇ ਯੂਜ਼ ਹੁੰਦੀ ਆ ਹਨਾ। ਇਸ ਕਰਕੇ ਜੇ ਇਹ ਚੀਜ਼ਾਂ ਆਪਾਂ ਘਰ ਬਣਾ ਕੇ ਬੱਚਿਆਂ ਨੂੰ ਦੇ ਸਕਦੇ, ਇੱਕ ਤਾਂ ਫਰੈਸ਼ ਆ, ਇੱਕ ਆਪਣੇ ਹੱਥਾਂ ਦੇ ਨਾਲ ਆਪਾਂ ਸਫਾਈ ਨਾਲ ਬਣਾ ਸਕਦੇ ਆ। ਹਰ ਇੱਕ ਜਿਹੜਾ ਆਪਾਂ ਜਿਹੜੇ ਬਰਤਨ 'ਚ ਬਣਾਉਣੀ ਆ ਉਹ ਵੀ ਆਪਾਂ ਧੋ ਕੇ ਯੂਜ਼ ਕਰਾਂਗੇ, ਬਾਕੀ ਜਿਹੜਾ ਮਟੀਰੀਅਲ ਆਪਾਂ ਉਹ ਵੀ ਸਾਫ਼ ਸੁਥਰਾ ਯੂਜ਼ ਕਰਾਂਗੇ ਹਨਾ। ਜਿਹੜਾ ਬਾਕੀ ਇਹਦਾ ਮਿਓਨੀ ਦਾ ਮਟੀਰੀਅਲ ਆ, ਜਿਹੜੀ ਆਪਾਂ ਬਾਜ਼ਾਰਾਂ ਚੋਂ ਲੈ ਕੇ ਆਉਂਦੇ ਆ, ਪਤਾ ਨਹੀਂ ਉਹਦੇ ਵਿੱਚ ਕੀ ਕੈਮੀਕਲ, ਕਿਉਂਕਿ ਇੰਨੇ ਲੌਂਗ ਟਾਈਮ ਲਈ ਰੱਖਣੀ ਹੁੰਦੀ ਆ, ਪਤਾ ਨਹੀਂ ਕੀ ਬਣਾਉਂਦੇ ਨੇ। ਪਰ ਜਿਹੜੀ ਆਪਾਂ ਘਰ ਦੇ ਵਿੱਚ ਬਣਾਉਂਦੇ ਆ, ਜੇ ਆਪਾਂ ਕੋਈ ਚੀਜ਼ ਸੈਂਡਵਿੱਚ ਵਗੈਰਾ ਕੁਝ ਵੀ ਬਣਾਉਂਦੇ, ਤੁਸੀਂ ਫਰੈਸ਼ ਵੀ ਮੈਯੋਨੀਜ਼ ਬਣਾ ਸਕਦੇ ਹੋ। ਅਗਰ ਤੁਸੀਂ ਫਰੈਸ਼ ਨਹੀਂ ਬਣਾਉਣੀ ਹੈਗੀ ਤਾਂ ਤੁਸੀਂ 1 ਵੀਕ ਲਈ ਵੀ ਜਿਹੜੇ ਤਰੀਕੇ ਨਾਲ ਜੇ ਮੈਂ ਤੁਹਾਨੂੰ ਸਮਝਾਉਣ ਜਾ ਰਹੀ ਹਾਂ, ਉਸ ਤਰੀਕੇ ਨਾਲ ਤੁਸੀਂ 1 ਵੀਕ ਲਈ ਵੀ ਬਣਾ ਕੇ ਇਹਨੂੰ ਰੱਖ ਸਕਦੇ ਹੋ, ਠੀਕ ਹੈ। ਤੇ ਇੰਨੀ ਵਧੀਆ ਤਿਆਰ ਹੁੰਦੀ ਆ ਤੇ ਇੰਨੀ ਟੇਸਟੀ ਹੁੰਦੀ ਆ ਕਿ ਤੁਸੀਂ ਇਹਦਾ ਕੰਪੈਰੀਜ਼ਨ ਇੱਕ ਵਾਰ ਬਾਜ਼ਾਰ ਵਾਲੀ ਲਿਆ ਕੇ ਉਹਦੇ ਟੇਸਟ ਕਰਕੇ ਤੇ ਇਹਦਾ ਖੁਦ ਦਾ ਟੇਸਟ ਕਰਕੇ ਦੇਖਿਓ ਕਿ ਸੇਮ ਹੀ ਹੋਊਗਾ ਹਨਾ, ਕਿਉਂਕਿ ਬਾਜ਼ਾਰਾਂ ਦੇ ਵਿੱਚ ਵੀ ਉਹ ਵੀ ਐਵੇਂ ਹੀ ਬਣ ਕੇ ਆਉਂਦੀ ਹੈ। ਜਿਹੜੀ ਸ਼ੈਫ ਤੋਂ ਮੈਂ ਮੈਯੋਨੀਜ਼ ਬਣਾਉਣੀ ਸਿੱਖੀ ਆ ਤੇ ਉਹ ਬਹੁਤ ਵਧੀਆ ਮੰਨਿਆ ਪਰਮੰਨਿਆ, ਯਾਨੀ ਕਿ ਵਧੀਆ ਵੱਡੇ ਹੋਟਲ ਜਿੱਥੇ ਬਰਗਰ ਦੀ ਕੀਮਤ ਸਿਰਫ 100-150 ਤੋਂ ਸਟਾਰਟਿੰਗ ਹੁੰਦੀ ਆ, ਉਸ ਜਗ੍ਹਾ ਤੇ ਉਹ ਬਰਗਰ ਵਗੈਰਾ ਬਣਾਉਂਦਾ ਹੈ ਤੇ ਆਪਣੀ ਮੈਯੋਨੀਜ਼ ਵਗੈਰਾ ਹਰ ਇੱਕ ਚੀਜ਼ ਯੂਜ਼ ਕਰਦੇ ਆ ਹਨਾ। ਤੇ ਇਸ ਕਰਕੇ ਮੈਂ ਸੋਚਿਆ ਕਿ ਜੇ ਆਪਾਂ ਚੀਜ਼ ਸਿੱਖੀ ਹੈ ਤਾਂ ਤੁਹਾਡੇ ਨਾਲ ਸ਼ੇਅਰ ਕਰੀਏ। ਜੇ ਤੁਹਾਨੂੰ ਵੀਡੀਓ ਸਾਡੀ ਪਸੰਦ ਆਉਂਦੀ ਹੈ ਤਾਂ ਵੱਧ ਤੋਂ ਵੱਧ Like ਐਂਡ Share ਜ਼ਰੂਰ ਕਰ ਦਿਓ, ਤਾਂ ਕਿ ਮੈਂ ਨੈਕਸਟ ਵੀਡੀਓ ਤੁਹਾਨੂੰ ਕਿਸੇ ਹੋਰ ਚੀਜ਼ ਬਣਾਉਣ ਦੀ ਚਾਹੀਦੀ ਆ, ਈਜ਼ੀ ਵੇ ਕੁਝ ਵੀ ਤੁਸੀਂ ਘਰੇ ਬਣਾਉਣਾ ਸਿੱਖਣਾ ਚਾਹੁੰਦੇ ਹੋ ਤਾਂ ਭੈਣੋ ਮੈਨੂੰ ਕਮੈਂਟ ਰਾਹੀਂ ਦੱਸ ਸਕਦੇ ਹੋ, ਤਾਂ ਕਿ ਮੈਂ ਆਉਣ ਵਾਲੀ ਵੀਡੀਓ ਦੇ ਵਿੱਚ ਤੁਹਾਡੇ ਲਈ ਕੁਝ ਵੀ ਘਰ ਦੀ ਹੱਥ ਦੀ ਚੀਜ਼ ਬਣਾਉਣੀ ਸਿਖਾ ਸਕਾਂ ਤੇ ਜਿੱਥੋਂ ਤੁਹਾਨੂੰ ਨਾ ਸਮਝ ਆਵੇ ਤੁਸੀਂ ਉਹ ਵੀ ਪੁੱਛ ਸਕਦੇ ਹੋ, ਠੀਕ ਹੈ। ਵੀਡੀਓ ਦੇਖਣ ਲਈ thank you. ਹਾਂਜੀ, ਜੇ ਆਪਾਂ ਮਟੀਰੀਅਲ ਦੀ ਗੱਲ ਕਰੀਏ, ਸਾਰਾ ਆਪਣੇ ਘਰ ਈਜ਼ੀ ਵੀ ਮਿਲ ਜਾ ਸਕਦਾ ਹੈ ਤੇ ਆਪਾਂ ਬਹੁਤ ਸੌਖੇ ਤਰੀਕੇ ਨਾਲ ਬਣਾ ਸਕਦੇ ਹਾਂ। ਪਹਿਲਾਂ ਹੈਗਾ ਦੁੱਧ, ਠੀਕ ਹੈ। ਦੁੱਧ ਆਪਾਂ ਦੇਖੋ ਜਿੰਨੀ ਕੁ ਬਣਾਉਣੀ ਆ ਉਸਦੇ ਆਪਣੀ ਕੁਆਂਟੀਟੀ ਦੇ ਹਿਸਾਬ ਦੇ ਨਾਲ ਲੈ ਸਕਦੇ ਹੋ। ਮੈਂ ਸਿਰਫ ਤੁਹਾਨੂੰ ਸਿਖਾਉਣ ਲਈ, ਕਿਉਂਕਿ ਮੇਰੇ ਕੋਲ ਪਈ ਆ, ਇਸ ਕਰਕੇ ਤੁਹਾਨੂੰ ਸਿਖਾਉਣ ਲਈ ਮੈਂ ਤੁਹਾਨੂੰ ਥੋੜੀ ਜਿਹੀ ਬਣਾ ਕੇ ਦਿਖਾ ਰਹੀ ਹਾਂ, ਠੀਕ ਹੈ ਜੀ। ਦੂਸਰਾ ਆਪਾਂ ਨੂੰ ਨਮਕ, ਚੀਨੀ, ਠੀਕ ਹੈ, ਸਿਰਕਾ ਵਾਈਟ ਵਾਲਾ, ਠੀਕ ਹੈ। ਇਸ ਤੋਂ ਬਾਅਦ ਆਪਣੇ ਕੋਲ ਆ ਹੈਗਾ ਰਿਫਾਈਨਡ ਤੇਲ, ਠੀਕ ਹੈ, ਰਿਫਾਈਨਡ ਵਾਲਾ ਜੋ ਵੀ ਤੇਲ ਹੈ। ਤੇ ਉਸ ਤੋਂ ਬਾਅਦ ਜਿਹੜੀ ਆਪਣੇ ਕੋਲ ਫਰੈਸ਼ ਕਰੀਮ ਆਉਂਦੀ ਹੈ, ਇਹ ਵਾਲੀ ਚਾਹੀਦੀ ਆ। ਇਹਨੂੰ ਤੁਸੀਂ ਸਕਿਪ ਵੀ, ਅਗਰ ਤੁਹਾਡੇ ਕੋਲ ਨਹੀਂ ਹੈਗੀ, ਵੈਸੇ ਤਾਂ ਆਮ ਦੁਕਾਨਾਂ 'ਚੋਂ ਅੱਜਕੱਲ ਮਿਲ ਜਾਂਦੀ ਹੈ, ਤੁਸੀਂ ਸਕਿਪ ਵੀ ਕਰ ਸਕਦੇ ਹੋ। ਅਗਰ ਮੰਨ ਲਓ ਨਹੀਂ ਹੈਗੀ ਤਾਂ ਕੋਈ ਚੱਕਰ ਨਹੀਂ ਹੈਗਾ, ਤੁਸੀਂ ਇੱਕ ਵਾਰ ਇਹਨੂੰ ਆਪਣੇ ਘਰ ਬਿਨਾਂ ਇਹਨੂੰ ਸਕਿਪ ਕਰਕੇ ਵੀ ਬਣਾ ਸਕਦੇ ਹੋ ਤੇ ਨੈਕਸਟ ਟਾਈਮ ਅਗਰ ਤੁਸੀਂ ਜਾਂਦੇ ਹੋ ਫਿਰ ਤੁਸੀਂ ਲਿਆ ਕੇ ਵੀ ਇਹਨੂੰ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। ਇਹ ਆਪਣੇ ਕੋਲ ਮਟੀਰੀਅਲ ਆ, ਤੁਸੀਂ ਬਿਲਕੁਲ ਧਿਆਨ 'ਚ ਰੱਖਣਾ, ਸਿਰਫ ਇੰਨਾ ਕੁ ਮਟੀਰੀਅਲ ਯੂਜ਼ ਹੋ ਕੇ ਆਪਣੀ ਮੈਯੋਨੀ ਬਹੁਤ ਵਧੀਆ ਤਰੀਕੇ ਨਾਲ ਬਣ ਜਾਂਦੀ ਆ।
ਤੇ ਹੁਣ ਤੁਸੀਂ ਆਪਾਂ ਸ਼ੁਰੂ ਕਰਦੇ ਹਾਂ ਇਹਨੂੰ ਬਣਾਉਣ ਦਾ ਤਰੀਕਾ, ਠੀਕ ਹੈ ਜੀ। ਬਣਾਉਣ ਦਾ ਤਰੀਕਾ ਵੀ ਇੰਨਾ ਈਜ਼ੀ ਆ, ਸਿਰਫ 5 ਮਿੰਟ ਦੇ ਵਿੱਚ ਤਿਆਰ ਹੋ ਜਾਂਦੀ ਹੈ ਬਣ ਕੇ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਪਹਿਲਾਂ ਚੱਕਦੇ ਹਾਂ ਚੀਨੀ, ਠੀਕ ਹੈ ਜੀ। ਥੋੜੀ ਜਿਹੀ ਚੀਨੀ ਜਿੰਨੀ ਕੁ ਆਪਾਂ ਬਣਾਉਣੀ ਹੋ ਉਸ ਦੇ ਨਾਲ ਥੋੜੀ ਜਿਹੀ ਮੰਨ ਕੇ ਚਲੋ ਇੱਕ ਚਮਚਾ ਚੀਨੀ ਦਾ ਪਾਉਂਦੇ ਆ। ਪਹਿਲਾਂ ਆਪਾਂ ਇੱਕ ਚਮਚਾ ਚੀਨੀ ਦਾ ਪਾਵਾਂਗੇ, ਫਿਰ ਇਹਦੇ ਵਿੱਚ ਆਪਾਂ ਇੱਕ ਚਮਚੇ ਦੇ ਹਿਸਾਬ ਦੇ ਨਾਲ ਆਪਾਂ ਚੁਟਕੀ ਕੁ ਨਮਕ ਪਾ ਲੈਣਾ, ਠੀਕ ਹੈ। ਚਲੋ ਦੋ ਚੁਟਕੀਆਂ ਕਰ ਲਓ ਨਮਕ ਦੀਆਂ, ਠੀਕ ਹੈ। ਦੋ ਚੁਟਕੀ ਨਮਕ ਪਾ ਲਿਆ। ਉਸ ਤੋਂ ਬਾਅਦ ਇਹਨੂੰ ਪੀਸ ਲਾਂਗੇ, ਕਿਉਂਕਿ ਇਹਨੂੰ ਇੱਕ ਵਾਰ ਪੀਸਣਾ ਬਹੁਤ ਜ਼ਰੂਰੀ ਆ, ਠੀਕ ਹੈ ਜੀ। ਹੁਣ ਆਪਣੇ ਚੀਨੀ ਤੇ ਨਮਕ ਜਿਹੜਾ ਦੋਨੋਂ ਪੀਸੇ ਗਏ ਤੇ ਮਿਕਸ ਹੋ ਗਿਆ। ਹੁਣ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ। ਦੁੱਧ ਮੈਂ ਇਹਦੇ ਵਿੱਚੋਂ ਹਾਫ ਹੀ ਪਾਉਂਗੀ, ਤੁਸੀਂ ਜਿੰਨੀ ਕੁ ਬਣਾਉਣੀ ਹੈ ਕੁਆਂਟੀਟੀ 'ਚ, ਕਿਉਂਕਿ ਇਹਦੇ ਵਿੱਚ ਘਿਓ ਬਹੁਤ ਜ਼ਿਆਦਾ ਪੈਣਾ। ਮੈਂ ਇਸ ਕਰਕੇ ਥੋੜੀ ਹੀ ਬਣਾ ਰਹੀ ਹਾਂ ਕਿਉਂਕਿ ਮੇਰੇ ਕੋਲ ਪਈ ਹੈ, ਠੀਕ ਹੈ। ਇਸ ਕਰਕੇ ਮੈਂ ਥੋੜਾ ਜਿਹਾ ਦੁੱਧ ਪਾ ਲਿਆ, ਅੱਧਾ ਕੁ ਕੱਪ। ਦੁੱਧ ਪਾਉਣ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਰਿਫਾਈਨਡ ਪਾਉਣਾ ਹੈ। ਦੇਖਿਓ, ਜਿੰਨਾ ਕੁ ਮੰਨ ਲਓ ਆਪਾਂ ਆਈਡੀਏ ਦੇ ਨਾਲ ਆਪਾਂ ਦੁੱਧ ਪਾਇਆ, ਇਹਦੇ ਵਿੱਚ ਮੰਨ ਲਓ 2 ਕੁ ਚਮਚੇ ਆਪਾਂ ਨੇ ਰਿਫਾਈਨਡ ਪਾਤਾ, ਠੀਕ ਹੈ। ਫਿਰ ਇਹਨੂੰ ਮਿਕਸ ਕਰਨਾ। ਰਿਫਾਈਨਡ ਇਹ ਨਹੀਂ ਹੈਗਾ ਬਹੁਤ ਜ਼ਿਆਦਾ ਪਾਉਣਾ, ਉਹ ਤੋਂ ਦੁੱਧ ਤੋਂ ਜਾਨੀ ਕਿ ਆਪਣਾ ਅੱਧਾ ਹਿੱਸਾ ਮੰਨ ਕੇ ਚਲੋ ਆਪਾਂ ਨੇ ਰਿਫਾਈਨਡ ਪਾਤਾ। ਇਹਨੂੰ ਆਪਾਂ ਖੋਲ ਕੇ ਦੇਖ ਲਾਂਗੇ, ਹਜੇ ਆਪਣੀ ਮਿਓਨੀ ਪਤਲੀ ਹੈ, ਠੀਕ ਹੈ। ਇਸ ਕਰਕੇ ਆਪਾਂ ਥੋੜਾ ਜਿਹਾ ਰਿਫਾਈਨਡ ਇਹਦੇ ਵਿੱਚ ਹੋਰ ਪਾਵਾਂਗੇ, ਠੀਕ ਹੈ। ਰਿਫਾਈਨਡ ਹੋਰ ਪਾਇਆ ਤੇ ਇਹਨੂੰ ਦੁਬਾਰਾ ਫੇਰ ਮਿਕਸੀ ਦੇ ਨਾਲ ਮਿਕਸ ਕਰ ਲੈਣਾ। ਇੱਕ ਵਾਰ ਅਸੀਂ ਚਮਚੇ ਦੇ ਨਾਲ ਮਿਕਸ ਵੀ ਦਿਖਾ ਵੀ ਦਿੰਨੇ ਆ ਕਿ ਇਹ ਕਿੱਦਾਂ ਦੀ ਹੋ ਰਹੀ ਹੈ, ਇਹ ਥਿੱਕ ਹੋ ਰਹੀ ਹੈ ਜਾਂ ਫਿਰ ਉਦਾਂ ਹੀ ਪਤਲੀ ਜੀ ਆ। ਆ ਦੇਖੋ, ਇਹ ਬਿਲਕੁਲ ਦੁੱਧ ਗਾੜਾ ਹੋਣਾ ਸ਼ੁਰੂ ਹੋ ਗਿਆ। ਦੁੱਧ ਥੋੜਾ ਜਿਹਾ ਠੰਡਾ ਲੈਣਾ ਆ, ਫਰਿੱਜ ਵਾਲਾ ਦੁੱਧ ਹੋਊਗਾ ਤਾਂ ਛੇਤੀ ਵਧੀਆ ਅਸਰ ਕਰਦਾ ਆ ਤੇ ਛੇਤੀ ਬਣ ਜਾਂਦੀ ਹੈ, ਠੀਕ ਹੈ। ਇਹਦੇ ਵਿੱਚ ਰਿਫਾਈਨਡ ਆਪਣਾ ਹੋਰ ਪਊਗਾ, ਠੀਕ ਹੈ। ਰਿਫਾਈਨਡ ਹੋਰ ਪਾਵਾਂਗੇ, ਫਿਰ ਇਹਨੂੰ ਉਸ ਤੋਂ ਬਾਅਦ ਆਪਾਂ ਮਿਕਸ ਕਰਾਂਗੇ। ਰੁਕ ਜਾ, ਹੁਣ ਉੱਪਰ ਰਿਫਾਈਨਡ। ਹੁਣ ਆਪਾਂ ਚੈੱਕ ਕਰਦੇ ਹਾਂ। ਦੇਖੋ ਜੀ, ਬਿਲਕੁਲ ਹੀ ਬਹੁਤ ਸੋਹਣੀ ਮਿਓਨੀ, ਕਿਉਂਕਿ ਆਪਾਂ ਜੋ ਦੁੱਧ ਪਾਉਣੇ ਨਾ ਥੋੜੇ ਟਾਈਮ ਲਈ ਮਿਕਸੀ ਨੂੰ ਚੱਲਣ ਦੇਣਾ, ਠੀਕ ਹੈ। ਆ ਦੇਖੋ, ਵਧੀਆ, ਬਿਲਕੁਲ ਕਿੰਨਾ ਵਧੀਆ ਬਣ ਕੇ ਤਿਆਰ ਹੋਈ ਹੈ ਮਿਓਨੀਜ਼, ਠੀਕ ਹੈ। ਹੁਣ ਇਹਦੇ ਵਿੱਚ ਕੀ ਕਰਨਾ ਆਪਾਂ ਨੇ ਲਾਸਟ ਦੇ ਵਿੱਚ, ਇਹਦੇ ਵਿੱਚ ਇੱਕ ਚਮਚਾ ਆਪਾਂ ਨੇ ਆਪਣੀ ਕਰੀਮ ਪਾ ਲੈਣੀ ਆ, ਠੀਕ ਹੈ। ਇੱਕ ਚਮਚਾ ਸਿਰਫ ਇਹ ਟੇਸਟ ਫਲੇਵਰ ਵਾਸਤੇ ਹੀ ਹੁੰਦੀ ਆ, ਜੇ ਤੁਸੀਂ ਨਹੀਂ ਹੈਗੀ ਤਾਂ ਕੋਈ ਚੱਕਰ ਨਹੀਂ ਹੈਗਾ। ਤੇ ਉਸ ਤੋਂ ਬਾਅਦ ਸਿਰਕਾ, ਜਿਹੜਾ ਵਾਈਟ ਸਿਰਕਾ, ਇਹ ਬਹੁਤ ਜ਼ਰੂਰੀ ਆ, ਠੀਕ ਹੈ। ਇਹਦੇ ਨਾਲ ਕਿਉਂਕਿ ਇੱਕ ਤਾਂ ਇਹ ਖਰਾਬ ਨਹੀਂ ਹੁੰਦੀ ਹੈਗੀ। ਤੇ ਆ ਦੇਖੋ ਜੀ, ਇੱਕ ਚਮਚਾ ਆਪਾਂ ਨੇ ਸਿਰਕੇ ਦਾ ਇਹਦੇ ਵਿੱਚ ਪਾ ਲੈਣਾ, ਠੀਕ ਹੈ। ਇੱਕ ਚਮਚਾ ਸਿਰਕਾ ਦੇ ਪਾਉਣ ਤੋਂ ਬਾਅਦ ਆਪਾਂ ਨੇ ਫਿਰ ਇਸ ਨੂੰ ਇੱਕ ਵਾਰ ਢੱਕਣ ਦੇ ਨਾਲ ਆਪਾਂ ਚਲਾ ਦੇਣਾ ਦੁਬਾਰਾ ਫਿਰ।
ਮਿਕਸੀ ਨੂੰ ਚਲਾ ਦਾਂਗੇ ਇੱਕ ਵਾਰ ਫਿਰ ਤੋਂ। ਦੇਖੋ ਜੀ, ਹੁਣ ਇਹ ਲੱਗ ਰਹੀ ਹੈ ਨਾ ਬਿਲਕੁਲ ਬਾਜ਼ਾਰ ਵਰਗੀ। ਦੇਖੋ ਲੈ, ਬਿਲਕੁਲ ਬਾਜ਼ਾਰ ਵਰਗੀ ਆ। ਇਹਦਾ ਤੁਸੀਂ ਟੇਸਟ, ਮੈਂ ਤੁਹਾਨੂੰ ਆਪਣੇ ਬੱਚੇ ਨੂੰ ਟੇਸਟ ਕਰਕੇ ਦਿਖਾਉਣੀ ਆ। ਕਿੱਦਾਂ ਟੇਸਟ ਲੱਗਿਆ?
ਬਹੁਤ ਵਧੀਆ, ਐਨੀ ਬਾਜ਼ਾਰ ਵਾਲੀ।
ਹਾਂ, ਇਹ ਟੇਸਟ ਵਾਈਜ਼ ਬਹੁਤ ਜ਼ਿਆਦਾ ਵਧੀਆ ਬਣਦੀ ਹੈ। ਤੁਸੀਂ ਇੱਕ ਵਾਰ ਇਹਨੂੰ ਬਣਾ ਕੇ ਟਰਾਈ ਕਰਕੇ ਦੇਖੋ, ਫਿਰ ਤੁਸੀਂ ਕਹਿਣਾ ਕਮੈਂਟ ਕਰਕੇ ਕਿ ਹਾਂਜੀ, ਇਹ ਚੀਜ਼ ਸੇਮ ਟੂ ਸੇਮ ਬਾਜ਼ਾਰ ਨਾਲੋਂ ਵਧੀਆ ਬਣੀ ਹੈ ਤੁਹਾਡੀ ਜਾਂ ਕਿਸ ਤਰ੍ਹਾਂ ਬਣੀ ਹੈ, ਕਿਵੇਂ, ਹਨਾ। ਨਾਲੇ ਫਰੈਸ਼ ਹੈ, ਬਣਾਉਣ ਨੂੰ ਇੰਨਾ ਟਾਈਮ ਨਹੀਂ ਲੱਗਦਾ। ਠੀਕ ਹੈ ਜੀ, ਵੀਡੀਓ ਪਸੰਦ ਆਵੇ Like ਐਂਡ Share ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਰਾਹੀਂ ਦੱਸੋ ਕਿ ਤੁਸੀਂ ਹੋਰ ਤੇ ਇਦਾਂ ਦੀ ਕਿਹੜੀ ਚੀਜ਼ ਬਣਾਉਣਾ ਚਾਹੁੰਦੇ ਹੋ ਜਿਹੜੀ ਮੈਂ ਖੁਦ ਆਪ ਟਰਾਈ ਕਰਕੇ ਬਣਾ ਕੇ ਫਿਰ ਤੁਹਾਡੇ ਤੱਕ ਲਿਆਉਣ ਦੀ ਕੋਸ਼ਿਸ਼ ਕਰਾਂ। ਵੀਡੀਓ ਦੇਖਣ ਲਈ thank you.